ਪੰਜਾਬ ਸਰਕਾਰ ਮੁਰਦਾਬਾਦ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਬਾਗੀ ਜੰਮੇ। ਸਰਕਾਰੇ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਬਾਗੀ।
ਅੱਜ ਅਸੀਂ 1158 ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਐਂਡ ਲਾਇਬ੍ਰੇਰੀਅਨ ਫਰੰਟ ਪੰਜਾਬ ਵੱਲੋਂ ਇੱਥੇ ਇਕੱਠੇ ਹੋਏ ਹਾਂ। ਇਸ ਚੌਂਕ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਕਰ ਰਹੇ ਹਾਂ। ਅਸੀਂ ਇਸ ਤਰ੍ਹਾਂ ਦੇ ਹੈ ਨਹੀਂ ਸੀ, ਪਰ ਸਰਕਾਰ ਨੇ ਸਾਨੂੰ ਬਣਾ ਦਿੱਤਾ। ਗਲਤੀਆਂ ਸਰਕਾਰ ਦੀਆਂ, ਭੁਗਤਣੀਆਂ ਸਾਨੂੰ ਪੈ ਗਈਆਂ। Actually, we are not the victims, victims made by the government. ਸਰਕਾਰ ਨੇ ਭਰਤੀ 2021 ਵਿੱਚ ਕੱਢੀ ਸੀਗੀ। ਹੁਣ ਤੁਸੀਂ ਆਪ ਸਿਆਣੇ, ਜਦੋਂ ਕੋਈ ਐਡਵਰਟਾਈਜ਼ਮੈਂਟ ਆਉਂਦੀ ਆ ਤਾਂ ਜੌਬ ਦੀ ਨੀਡ ਆ ਤਾਂ ਅਸੀਂ ਫਾਰਮ ਫਿਲ ਕਰਦੇ ਆ। ਹੁਣ ਸਾਨੂੰ ਕੀ ਪਤਾ ਕਿ ਸਰਕਾਰ ਨੇ ਕੀ ਲੂਪ ਹੋਲ ਛੱਡੇ ਨੇ। ਸੋ ਇਹਨਾਂ ਦੀਆਂ ਗਲਤੀਆਂ ਕਰਕੇ ਸਾਨੂੰ ਭੁਗਤਾਨ ਕਰਨਾ ਪੈ ਰਿਹਾ। ਮੇਨ ਕਲਪ੍ਰਿਟ ਸਰਕਾਰ ਆ ਔਰ ਬਣਾ ਸਾਨੂੰ ਦਿੱਤਾ ਗਿਆ। ਇਸ ਕਰਕੇ ਅਸੀਂ ਇਸ ਆਪਣੀ ਐਕਟੀਵਿਟੀ ਰਾਹੀਂ ਇਹ ਮੈਸੇਜ ਸ਼ੇਅਰ ਕਰਨਾ ਚਾਹੁੰਦੇ ਆ ਕਿ ਅੱਜ ਦੇਖੋ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਹਰ ਸਰਕਾਰੀ ਕਾਲਜ ਦੇ 1158 ਪ੍ਰੋਫੈਸਰ ਜਿਹੜੇ ਨੇ, ਇਹ ਅਰਥੀ ਫੂਕ ਮੁਜ਼ਾਹਰਾ ਜਿਹੜਾ ਕਰ ਰਹੇ ਨੇ। ਇਸ ਸਰਕਾਰ ਦੀ ਇਸ ਤੋਂ ਵੱਡੀ ਬੇਇੱਜ਼ਤੀ ਕੀ ਹੋ ਸਕਦੀ ਹੈ? ਫਿਰ ਵੀ ਜੇ ਸਰਕਾਰ ਨੇ ਸਾਨੂੰ ਮੀਟਿੰਗ ਨਾ ਦਿੱਤੀ, ਕਿਉਂਕਿ 18 ਤਰੀਕ ਦੀ ਮੀਟਿੰਗ ਸੀ, ਮੀਟਿੰਗ ਦੇ ਕੇ ਮੁੱਕਰ ਗਈ। ਇਹ ਵੈਸੇ ਹੀ ਆਮ ਆਦਮੀ ਪਾਰਟੀ ਸਰਕਾਰ ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਆ। ਜੇ ਇਹਨਾਂ ਸਾਨੂੰ ਮੀਟਿੰਗ ਨਾ ਦਿੱਤੀ ਜਾਂ ਸਾਡੀ ਰਿਵਿਊ ਪਟੀਸ਼ਨ ਨਾ ਫਾਈਲ ਕੀਤੀ, ਫਿਰ ਅਸੀਂ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਹੁਣ ਅਸੀਂ ਉਸ ਸਟੇਜ ਤੇ ਆ ਚੁੱਕੇ ਹਾਂ, do or die. ਜਾਂ ਸਾਨੂੰ ਮਾਰ ਦੇਣ ਜਾਂ ਜੋ ਮਰਜ਼ੀ ਕਰਨ, ਸਾਨੂੰ ਥਾਣਿਆਂ 'ਚ ਬੰਦ ਕਰ ਦੇਣ, ਸਾਨੂੰ ਜੇਲ੍ਹਾਂ 'ਚ ਪਾ ਦੇਣ, ਪਰ ਅਸੀਂ ਆਪਣੇ ਐਫਰਟ ਤੋਂ ਪਿੱਛੇ ਨਹੀਂ ਹਟਾਂਗੇ। This is fight for the right. ਸੋ ਅਸੀਂ ਜਿਹੜਾ ਇਸ ਸਬੰਧ 'ਚ ਲੜਦੇ ਹੀ ਰਵਾਂਗੇ। ਸਾਡਾ ਆਉਣ ਵਾਲਾ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਜੋ ਮਰਜ਼ੀ ਸਾਡੇ ਨਾਲ ਸਰਕਾਰ ਕਰ ਲੇ, ਅਸੀਂ ਤਿੱਖਾ ਸੰਘਰਸ਼ ਕਰਕੇ ਇੱਕ ਤੇ ਆਪਣੇ ਹੱਕ ਵਾਪਸ ਲਵਾਂਗੇ, ਦੂਸਰਾ ਪੰਜਾਬ ਦੀ ਮਰ ਰਹੀ ਜਿਹੜੀ ਹਾਇਰ ਐਜੂਕੇਸ਼ਨ ਆ, ਉਸ ਨੂੰ ਅਸੀਂ ਜਿੰਦਾ ਕਰਾਂਗੇ। ਤਬਾਹ ਹੋ ਰਹੀ ਉਚੇਰੀ ਸਿੱਖਿਆ ਨੂੰ ਅਪਲਿਫਟ ਕਰਨ ਵਾਸਤੇ ਅਸੀਂ ਸਾਰੇ ਪ੍ਰੋਫੈਸਰ ਜਿਹੜੇ ਆ, ਆਪਣਾ ਪੂਰੀ ਜਾਨ ਲਗਾਵਾਂਗੇ। Thank you sir.